ਨਾਨਕ ਏ ਬਿਧ ਪਾਈ। ਰਾਗ ਮਾਲਾ।
ਅੱਜ ਤੇਰਾਂ ਹਾੜ, ਮਿਤੀ ਛੱਬੀ ਜੂਨ ਦੋ ਹਜ਼ਾਰ ਚੌਵੀ। ਜਿਵੇਂ ਆਪਾਂ ਆਪਣੀਆਂ ਪਿਛਲੀਆਂ ਦੋ ਵੀਡੀਓਜ਼ ਦੇ ਵਿੱਚ ਦੇਖਿਆ ਕਿ ਡੇਰਾ ਸੰਤ ਬਾਬਾ ਭਗਵਾਨ ਦਾਸ ਜੀ ਪਿੰਡ ਰਸੂਲੜਾ ਵਿਖੇ ਉਹਨਾਂ ਦੀ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਤਿੰਨ ਰੋਜ਼ਾ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਸੀ। ਅੱਜ ਤੇਰਾਂ ਹਾੜ ਆ, ਛੱਬੀ ਜੂਨ ਆ। ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ, ਉਪਰੰਤ ਗੁਰੂ ਕਾ ਜਿਹੜਾ ਲੰਗਰ ਆ ਅਤੁੱਟ ਵਰਤੂਗਾ। ਇਸ ਵੀਡੀਓ ਦੇ ਵਿੱਚ ਆਪਾਂ ਅੱਜ ਭੋਗ ਵਾਲਾ ਦਿਨ ਆ ਜਿਹੜਾ ਤੀਜਾ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਦੇਖਾਂਗੇ। ਉਮੀਦ ਕਰਦਾ ਪਹਿਲੀਆਂ ਦੋ ਵੀਡੀਓਜ਼ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ like ਜ਼ਰੂਰ ਕਰ ਦਿਓ। ਆਓ ਅੱਗੇ ਆਪਾਂ ਹੁਣ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਡੇਰਾ ਸੰਤ ਬਾਬਾ ਭਗਵਾਨ ਦਾਸ ਜੀ ਪਿੰਡ ਰਸੂਲੜਾ ਦੇਖਦੇ ਹਾਂ, ਚੱਲਦੇ ਹਾਂ ਅੰਦਰ।
ਕਹੋ ਨਾਨਕ ਸੁਨ ਰੇ ਮਨਾ,
ਹਰ ਪਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ।
ਹਰ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤੇ,
ਪੂਰਨ ਹੋਵੈ ਕਾਮ।
ਝੂਠੈ ਮਾਨ ਕਹਾ ਕਰੈ।
ਅਬ ਸੁਮਨੇ ਜੋ ਜਾਣਾ।
ਤਿਨ ਮੈਂ ਕਛ ਫੇਰੋ ਨਹੀਂ।
ਨਾਨਕ ਕਿਉ ਬਖਾਨ।
ਗਰਬ ਕਰਤ ਹੈ ਦੇਖੋ,
ਕਿਨ ਕੈ ਕਿਨ ਮੈਂ ਮੀਤਾ।
ਜਿਹ ਪ੍ਰਾਨੀ ਹਰ ਜਸ ਗਾਇਓ।
ਨਾਨਕ ਤੇ ਜਗ ਜੀਤਾ।
ਜਿਹ ਘਟ ਸਿਮਰਨ ਰਾਮ ਕੋ,
ਸੋ ਨਰ ਮੁਕਤੈ ਜਾਣਾ।
ਤਿਹ ਨਰ ਹਰਿ ਅੰਤਰ ਨਹੀਂ।
ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ,
ਤੈ ਪ੍ਰਾਨੀ ਕੈ ਨਾਹਿ ਮਨ।
ਜੈਸੋ ਸੂਕਰ ਸੁਆਨ।
ਨਾਨਕ ਮਾਨੋ ਤਾਹੇ ਤਨ।
ਸੁਆਮੀ ਕੋ ਗ੍ਰਹਿੰਜਿਆ ਸਦਾ।
ਵਾਨ ਤਜਤ ਨਹੀਂ ਨਿਤ।
ਨਾਨਕ ਬਿਦ ਹਰ ਭਜੋ।
ਮਨ ਹੋਏ।
ਕਹੋ ਨਾਨਕ ਹਰ ਭਜ ਮਨਾ। ਜਨਮ ਜਨਮ ਪਰਮਤ ਫਿਰਿਓ। ਕਹੋ ਨਾਨਕ ਹਰ ਭਜ ਮਨਾ। ਜਤਨ ਬਹੁਤ ਮੈਂ ਕਰ ਰਹਿਓ। ਦੁਰਮਤ ਸਿਉ ਨਾਨਕ ਬਦਿਓ। ਨਾਨਕ ਵਨੀ ਹਰ ਬਿਰਦ ਪੁਨ। ਕਹੋ ਨਾਨਕ ਹਰ ਭਜਨ ਬਿਨ। ਕਰਨ ਹੁਤ ਸੋਨਾ ਕੀਓ। ਨਾਨਕ ਸਮੈ ਰਾਮ ਗਇਓ। ਮਨ ਮਾਇਆ ਮੈਂ ਰਮ ਰਹਿਓ। ਨਾਨਕ ਏ ਬਿਦ ਪਾਈ।
ਕਉ ਨਾਰ ਰਤੀਨਾ।
ਨਿਜ ਕਰ ਦੇਖਿਓ ਜਗਤ ਮੈਂ।
ਕੋ ਕਾਹੂ ਕੋ ਨਾਹੀ।
ਨਾਨਕ ਤੇਰ ਹਰ ਭਗਤ ਹੈ।
ਏ ਰਾਖੋ ਮਨ ਮਾਹੇ।
ਜਗ ਰਚਨਾ ਸਭ ਝੂਠ ਹੈ।
ਗਿਆਨ ਓਰੇ ਮੀਤਾ।
ਕਹਿ ਨਾਨਕ ਥਿਰ ਨਾ ਹੈ।
ਜਿਉ ਬਾਲੂ ਕੀ ਪੀਤਾ।
ਰਾਮ ਗਇਓ ਰਾਵਨ ਗਇਓ।
ਕੋ ਪਰਵਾਇਆ।
ਕਹੋ ਨਾਨਕ ਥਿਰ ਕਛ ਨਹੀਂ।
ਸੁਪਨੇ ਜਿਉ ਸੰਸਾਰਾ।
ਬਲ ਛੁੱਟ ਕਿਉ ਬੰਧਨ ਪਰੇ।
ਕਛੂ ਨ ਹੋਤ ਉਪਾਏ।
ਕਹੋ ਨਾਨਕ ਅਬ ਕੋਟ ਹਰ।
ਕਰ ਜਿਉ ਸਹਾਏ।
ਬਲ ਹੁਆ ਬੰਧਨ ਛੁਟੇ।
ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੈ ਹਾਥ ਮੈਂ।
ਤੁਮ ਹੀ ਹੋਤ ਸਹਾਏ।
ਸੰਗ ਸਖਾ ਸਭ ਤਜ ਗਏ।
ਕੋ ਨ ਦੇਖਿਓ ਸਾਥ।
ਕਹੋ ਨਾਨਕ ਏ ਬਿਪਤ ਮੈਂ।
ਏਕ ਏਕ ਰਘੁਨਾਥਾ।
ਨਾਮ ਰਹਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਏ ਜਗਤ ਮੈਂ।
ਕਿਨ ਜਪਿਓ ਗੁਰ ਮੰਤ।
ਰਾਮ ਨਾਮ। ਰਾਗ ਮਾਲਾ ਰਾਗ ਰੀਤ ਸੰਗ ਪੰਚ ਬਰੰਗੰ ਸੰਗ ਅਲਾਪੈ ਆਕੋ ਨੰਦਨ। ਪ੍ਰਥਮ ਰਾਗ ਭੈਰਵ ਨਾਨਕ ਬਗਲੀ। ਪੁਰਨ ਹਸਰੇ ਚੀਚੀ ਭਈ ਵਾਰੀ ਭੈਰੋ ਕੀ ਪੰਚ ਆਪਣੇ ਆਪਣੇ ਭਾਤ। ਆਸਤੇ ਪੁੱਤਰ ਸ੍ਰੀ ਰਾਗ ਤੇ ਗੁੰਦ ਖੰਭ ਨੀਰ। ਕਸਮ ਮੇਘ ਰਾਗ ਮੈਂ ਗਾਵਹੀ ਪੰਚੋ ਸੰਗ ਬਰੰਗ ਲਾਵਹੀ। ਸੂਰਤ ਜੋਗ ਮਲਾਰੀ ਤੁਮੀ ਗੁਣ ਗਾਵਹਿ ਖਾਲਸਾ ਗੁਣ ਗੁਣੀ। ਉੱਚੈ ਸੁਰ ਸੋ ਗੁਣ ਕੀਨੀ ਮੇਘ ਰਾਸ ਪੰਚ ਕੀਨੀ। ਬਾਰਾ ਪਰੇ ਗਗਨ ਕੇ ਦਾਰਾ ਗਗਨ ਦਰ
ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸੱਚ। ਦੂਜਾ ਸੁਖ ਨਾ ਹੋਈ ਦੁਖੀ ਨਾ ਹੋਆ ਸੁਖ ਸੁਖ ਹੋਈ ਰਾਮ ਕਾ ਦੁਖੀਆਂ ਦੁਖ ਨਾ ਉਤਰੀ। ਜਿਵੰਨਾ ਪੁਰੀਆਂ ਭਾਰ ਕਾ ਸਿਉ ਪਾਰ ਹੋਵੇ ਤੈ ਕਨ ਚੱਲੈ ਮਾਰ ਸੁਖ ਮਾਰਾ ਹੋਈਐ ਤੋ ਕੂੜਾ ਟੁੱਟਾ ਪਾਰ। ਹੁਕਮ ਰਜਾਈ ਕਰੁਣਾ ਨਾਨਕ ਲਿਖਿਆ ਨਾਲ ਕਿਆ ਵਰਾ ਕਾ ਹੁਕਮ ਨ ਟਲਿਆ ਜਾਏ। ਆਪਣੇ ਹੁਕਮੀ ਰੂਪੀ ਗੁਰ ਗੁਰ ਗੁਰੂ ਗੁਰੂ ਨਾਨਕ ਗੁਰੂ ਬੰਦਾ ਏਕ ਰਾਤ ਨਾਮ ਰੂਪ ਅਵਤਾਰ ਆਪਣੇ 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 ਲੋਕਾਂ ਦੇ ਨੇੜੇ ਨਾਮ ਦਾ ਜਾਤ ਕਰੇਗਾ। ਜਿਨ ਸੇਵਿਆ ਪ੍ਰਭ ਪਾਇਆ ਸਦਾ ਸੁਖ ਲਾਵੀਐ ਸੁਣੀ ਧਾਰ ਲਾਵੀਐ ਸੁਣੀ ਵਰਤਿਆ ਧਾਰ ਧਾਰ ਸੁਖ ਆਵੈ ਜਾਏ ਜੋ ਨਾਮ ਹੋਇਆ ਸਮਾਈ। ਗੁਰ ਗੁਰੂ ਰਾਮ ਆਪਣੀ ਨਾਈ ਕੇ ਨਾਮ ਰਾਮ ਨਾਈ ਨਾਨਕ ਨਾ ਜਾਈ। ਗੁਰੂ ਇੱਕ ਦੇ ਬੁਝਾਈ ਸਭ ਜੀਆਂ ਦਾ ਬੁਲਾਵਾ ਤੋੜੈ ਵਿਸਰ ਨ ਜਾਈ। ਓਮ ਨਗਰ ਗੁਰੂ ਪਾਣੀ ਪਿਤਾ ਮਾਤਾ ਸ਼ਬਦ ਮਹਾ। ਦਿਵਸ ਰਾਤ ਦਾਇ ਦਾਈ ਰਾਇ ਖੇਲੈ ਸਗਲ ਜਗ ਚੰਗਿਆਈਆਂ ਬੁਰਿਆਈਆਂ ਲਾਚੈ ਧਰਮ ਹਦੂਰ। ਕਰਨੀ ਰੱਬ ਆਪਣੀ ਤੇ ਨੇੜੇ ਤੇ ਜਿਨੀ ਨਾਮ ਧਿਆਇਆ। ਗੁਰੇ ਜੀ ਹੈ ਕਿਰਪਾਲ ਠਾਕੁਰ ਨਾਨਕ ਨਾਮ ਸਮਾਇਆ। ਪੰਜ ਪੁਰਖਾਂ ਭੋਜਨ ਬਾਣੀ ਗੋਬਿੰਦ ਲਾਏ।
ਦੀਆਂ ਹਾਜ਼ਰੀਆਂ ਆਪਣੇ ਦਰ ਪ੍ਰਵਾਨ ਕਰਨੀਆਂ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਤੇ ਨਾਮ ਦੀ ਦਾਤ ਬਖਸ਼ਿਸ਼ ਕਰਨੀ ਤਾਰ ਪਾਤਸ਼ਾਹ ਜੀ। ਭੋਗ ਦੀਆਂ ਅਰਦਾਸਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸੰਗਤਾਂ ਵੱਲੋਂ ਆਪ ਜੀ ਨੂੰ ਸੋਹਣੇ ਸੁੰਦਰ ਪਾਕੇ ਹਾਜ਼ਰ ਕੀਤੇ ਜਾਂਦੇ ਹਨ। ਬੇਅੰਤ ਭੇਟਾ ਹਾਜ਼ਰ ਕੀਤੀ ਜਾਂਦੀ ਹੈ ਆਪ ਜੀ ਖਜ਼ਾਨੇ ਪਾਓ। ਸੇਵਕਾਂ ਦੇ ਲੋਕ ਪਰਲੋਕ ਦੇ ਪਰਦੇ ਕੱਢਣੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਹਾਇਤਾ ਕਰਨੀ ਤਾਰ ਪਾਤਸ਼ਾਹ ਜੀ। ਕਾਮ ਕ੍ਰੋਧ ਹੰਕਾਰ ਤੋਂ ਬਚਾਉਣਾ, ਕਾਗਜ਼ ਦੇ ਤੱਤੇ ਝੋਲੇ ਤੋਂ ਬਚਾਉਣਾ, ਨਗਰ ਖੇੜੇ ਸੁਖ ਸ਼ਾਂਤੀ ਵਰਤਾਉਣੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਪ੍ਰਵਾਨ ਕਰਨੀਆਂ, ਚੱਲਿਆ ਹੋਇਆ ਕਦਮ ਕਦਮ ਲੇਖੇ ਚਲਾਉਣਾ ਤੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਦਾ ਆਗਿਆ ਪਰੀ ਅਕਾਲ ਕੇ ਕਰੇ ਚਲਾਏ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿ, ਗੁਰੂ ਗ੍ਰੰਥ ਕੀ ਮਾਨੀ ਪ੍ਰਗਟ ਗੁਰਾਂ ਕੀ ਦੇ, ਜੋ ਪ੍ਰਭ ਕੋ ਮਿਲੇ ਕਹੈ ਗੁਰੂ ਜਗਤ ਮੈਂ ਰਾਜ ਕਰੇਗਾ ਖਾਲਸਾ ਕੀ ਰਹੇ ਕਾਰ ਹੋਏ ਸਾਹਮਣੇ ਲਗੇ ਕਰਨਗੇ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ, ਜੋ ਸ਼ਰਦਾ ਕਰ ਸੇ ਮੈਂ ਜੋ ਸ਼ਰਦਾ ਕਰ ਸੇ ਮੈਂ ਗੁਰ ਪਾਰ। ਬਾਬਾ ਸ਼੍ਰੀ ਚੰਦ ਮਹਾਰਾਜ ਕੀ ਜੈ, ਬਾਬਾ ਭਗਵਾਨ ਦਾਸ ਮਹਾਰਾਜ ਕੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਡੇਰਾ ਸੰਤ ਬਾਬਾ ਭਗਵਾਨ ਦਾਸ ਜੀ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਜਿਹੜੇ ਪੈ ਚੁੱਕੇ ਨੇ, ਤੁਸੀਂ ਵੀਡੀਓ 'ਚ ਦੇਖਿਆ ਗੁਰੂ ਮਹਾਰਾਜ ਜੀ ਆਪਣੇ ਸਥਾਨਾਂ ਤੇ ਜਾ ਵਿਰਾਜੇ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇੱਕ ਨਿਵੇਕਲਾ ਉਪਰਾਲਾ ਇੱਥੇ ਇੱਕ ਸੰਸਥਾ ਦੁਆਰਾ ਕੀਤਾ ਗਿਆ। ਉਹਨਾਂ ਨੇ ਨਾ ਇੱਥੇ ਬੂਟਿਆਂ ਦੇ ਲੰਗਰ ਲਾਏ ਨੇ। ਜਿਹੜੀ ਵੀ ਸੰਗਤ ਇੱਥੇ ਆ ਰਹੀ ਆ, ਬੱਚੇ, ਬਜ਼ੁਰਗ, ਨੌਜਵਾਨਾਂ ਨੂੰ ਉਹ ਬੂਟੇ ਲਾਉਣ ਲਈ ਪ੍ਰੇਰਿਤ ਕਰ ਰਹੇ ਨੇ। ਆਪਾਂ ਹੁਣ ਉਹ ਦੇਖਦੇ ਹਾਂ, ਅੱਗੇ ਆਓ।
ਰਹਿਣ ਪਾਣੀ ਆਪਣਾ ਨਾ ਬਾਤ ਵਾਪਰ ਸਕੇ, ਆਪਣਾ ਸਮਾਨ ਆਪਣਾ ਧਿਆਨ ਰੱਖੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਖੁਸ਼ਪ੍ਰੀਤ ਕੌਰ ਬੜਾ ਮੈਨੂੰ ਮਾਣ ਆਇਆ।
ਮੇਲੇ ਦਾ ਇੱਕ ਰੰਗ ਇਹ ਵੀ, ਬਾਜ਼ਾਰ ਇੱਕ ਪਾਸੇ ਲੱਗਿਆ ਹੋਇਆ ਸਾਰੀਆਂ ਚੀਜ਼ਾਂ ਦਾ, ਬੱਚਿਆਂ ਲਈ ਖਿਡੌਣੇ, ਹੋਰ ਸਮਾਨ, ਭਾਂਡੇ, ਜੋ ਵੀ ਬੱਚੇ ਖੇਡਾਂ ਖੁੱਡਾਂ ਖੇਡਦੇ ਆ, ਸਾਰੀ ਲਗਭਗ ਇੱਕ ਪਾਸੇ ਬਾਜ਼ਾਰ ਆ ਜਿਹੜਾ ਉਹ ਲਾਇਆ ਗਿਆ। ਬੱਚਿਆਂ ਲਈ ਭੰਗੂੜੇ। ਤੇ ਬਾਜ਼ਾਰ 'ਚ ਵੀ ਤੁਸੀਂ ਦੇਖ ਸਕਦੇ ਆ ਪੂਰੀ ਭੀੜ ਆ ਇਸ ਟਾਈਮ। ਆਪਾਂ ਵੀ ਅੱਗੇ ਚੱਲਦੇ ਆ। ਲਓ,
ਸਤਿਕਾਰਯੋਗ ਮਰਦਾਨਾ ਵੱਲੋਂ, ਵੀਰਾਂ ਵੱਲੋਂ, ਭੈਣਾਂ ਵੱਲੋਂ ਵੀ ਹੱਥ ਮੈਂ ਦੇ ਕੇ ਮਾਣ ਆਇਆ, ਸਤਿਕਾਰ ਆਇਆ। ਧੰਨ ਧੰਨ ਬਾਬਾ ਭਗਵਾਨ ਦਾਸ ਜੀ ਚੜ੍ਹਦੀ ਕਲਾ ਕਰੇ, ਖਜ਼ਾਨੇ 'ਚ ਵਾਧਾ ਕਰੇ, ਕਮਾਈਆਂ 'ਚ ਬਰਕਤਾਂ ਕਰੇ।
ਲਓ ਜੀ, ਬਾਜ਼ਾਰ ਬਹੁਤ ਦੂਰ ਤੱਕ ਲੱਗਿਆ ਹੋਇਆ। ਉਹ ਸਾਹਮਣੇ ਜਿਵੇਂ ਤੁਸੀਂ ਆਪਣੀ ਵੀਡੀਓ ਫਰੇਮ 'ਚ ਦੇਖ ਰਹੇ ਹੋ, ਅਖੀਰ ਤੱਕ ਕਾਫੀ ਭੀੜ ਆ, ਕਾਫੀ ਰਸ਼ ਆ। ਬੱਚਿਆਂ ਲਈ ਝੂਲੇ ਵੀ ਨੇ। ਅੱਗੇ ਆਪਾਂ ਹੁਣ ਉਧਰ ਵਾਲੇ ਪਾਸੇ ਨੂੰ ਚੱਲਾਂਗੇ ਜਿੱਧਰ ਬੱਚਿਆਂ ਲਈ ਝੂਲੇ ਲਾਏ ਹੋਏ ਨੇ। ਆਓ, ਇੱਧਰਲੇ ਪਾਸੇ ਹੀ ਲਾਏ ਗਏ ਨੇ ਬੱਚਿਆਂ ਲਈ ਪੰਘੂੜੇ। ਬੱਚਿਆਂ ਵਾਲੇ ਪਾਸੇ ਵੀ ਕਾਫੀ ਇਕੱਠ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਆ ਲਓ, ਤੁਹਾਡੀ ਵੀਡੀਓ ਸਕਰੀਨ ਤੇ ਆ। ਮੇਲੇ ਦਾ ਇੱਕ ਰੰਗ ਏ ਪੰਘੂੜੇ ਤੇ ਸਾਰਾ ਬਾਜ਼ਾਰ ਜੋ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖਿਆ। ਇਹ ਸੀ ਤੀਜਾ ਦਿਨ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ। ਉਮੀਦ ਕਰਦਾ ਤੁਹਾਨੂੰ ਇਹ ਸਾਰੀ ਉਹ ਲੜੀ, ਇਹ ਵੀਡੀਓ ਵੀ ਚੰਗੀ ਲੱਗੀ ਹੋਊਗੀ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।